ਅੱਜ ਦੀ ਵੀਡੀਓ ਲੱਗੇ ਹਾਂ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਦੋ ਝੋਟੀਆਂ ਦਿਖਾਵਾਂਗੇ, ਦੋਵੇਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਹਾਲ ਤੇ ਚਲੋ ਵਧੀਆ ਵਾ, ਵਧੀਆ, ਬਹੁਤ ਵਧੀਆ ਜੀ।
ਹਾਂਜੀ, ਠੀਕ ਹੈ ਜੀ।
ਹਾਂ, ਨਾਮ ਸੋਨੂੰ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਵੀਰ ਜੀ ਨਾਮ ਤੇ ਐਡਰੈਸ ਦੱਸਿਓ। ਠੀਕ ਹੈ ਜੀ। ਤੇ ਕੱਲ੍ਹ ਵਾਲੀ ਵੀਡੀਓ ਕਿਵੇਂ ਰਹੀ ਫਿਰ?
ਕੱਲ੍ਹ ਵਾਲੀ ਵਧੀਆ ਵੀਰ ਜੀ, ਵਧੀਆ ਰਹੀ ਆ।
ਅੱਛਾ ਜੀ, ਆਏ ਨਜ਼ਾਰੇ।
ਹਾਂਜੀ ਹਾਂਜੀ, ਵਧੀਆ ਆਈ।
ਠੀਕ ਹੈ ਜੀ,
ਹਾਂ
ਸੁਣਨਾ ਸੁਣ ਲਓ ਕੋਈ ਨਹੀਂ।
ਹਾਂਜੀ, ਨਹੀਂ ਕੋਈ ਕੋਈ ਨਹੀਂ।
ਤੇ ਵੀਰ ਜੀ ਆਪਣਾ ਦੂਜਾ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ, ਅਠਾਨਵੇਂ ਸੱਤ ਸਤਾਹਠ ਛੇ ਡਬਲ ਜ਼ੀਰੋ ਵੀਹ।
ਠੀਕ ਹੈ ਜੀ, ਠੀਕ ਹੈ ਜੀ, ਦੋ ਨੰਬਰ ਆ।
ਹਾਂ, ਬਾਕੀ ਚਲੋ ਭਾਈ ਅੱਜ ਮਹਾਰਾਜ ਸ਼ਹੀਦੀ ਦਿਹਾੜੇ ਚੱਲਦੇ ਬੱਚਿਆਂ ਦੇ, ਚਲੋ ਸਾਰੇ ਮਹਾਰਾਜ ਦਾ ਨਾਂ ਲੈਣ ਅੱਜ, ਰੱਬ ਰੱਬ ਦਾ ਬੱਚਿਆਂ ਦਾ, ਚਲੋ ਸਾਰੇ ਜਿੱਥੇ ਵੀ ਕੋਈ ਬੈਠਾ ਵੀਰ ਭਰਾ ਰੱਬ ਦਾ ਨਾਂ ਲਵੇ ਅੱਜ ਵਾਹਿਗੁਰੂ ਦਾ।
ਹਾਂਜੀ ਹਾਂਜੀ ਹਾਂਜੀ, ਬਿਲ ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਠੀਕ ਹੈ ਨਾ ਗੱਲ? ਚਲੋ ਰੱਬ ਦਾ ਨਾਮ ਕੋਈ ਮੇਰਾ ਵੀ ਦੇਸਾਂ ਪ੍ਰਦੇਸਾਂ ਜਿੱਥੇ ਬੈਠਾ ਵਾ, ਚਲੋ ਮਹਾਰਾਜ ਦਾ ਨਾਂ ਲੈਣਾ ਚਾਹੀਦਾ ਅੱਜ।
ਪਰਿਵਾਰ, ਹਾਂਜੀ, ਬਿਲਕੁਲ ਬਿਲਕੁਲ।
ਸੱਚੇ ਪਾਤਸ਼ਾਹ ਛੋਟੇ ਛੋਟੇ ਬੱਚੇ ਵਿਚਾਰੇ, ਅਸੀਂ ਰੱਬ ਸਵੇਰ ਦੇ ਬੈਠੇ ਰੱਬ ਦਾ ਨਾਂ ਲੈਣ ਦੇ ਆ।
ਨਹੀਂ, ਵਧੀਆ ਵਧੀਆ ਗੱਲ ਆ ਜੀ, ਰੱਬ ਦਾ ਨਾਂ ਜ਼ਰੂਰੀ ਆ।
ਹਾਂਜੀ ਹਾਂਜੀ।
ਤੇ ਬਾਈ ਦੱਸਿਓ ਆਹ ਝੋਟੀ ਦੇ ਬਾਰੇ।
ਝੋਟੀ ਸੂਈ ਜੇ ਭਾਜੀ ਇਹ ਚੌਕੇ ਮਸਾ ਬਾਹਰ ਨੂੰ ਤੇ ਇਹ ਆਜੋ ਵੀਰ ਜੀ,
ਠੀਕ ਹੈ ਜੀ, ਆ ਜਾਓ ਭਾਜੀ।
ਨਹੀਂ, ਕੋਈ ਨਹੀਂ, ਕਰੋ ਤੁਸੀਂ।
ਸੂਈ ਜੇ ਝੋਟੀ ਇਹ, ਇਹ ਕੋ ਦੁੱਧ ਤੇ ਵੀਰ ਜੀ ਹੈਗਾ ਨੌ ਕਿਲੋ।
ਠੀਕ ਹੈ ਜੀ। ਅੱਛਾ ਜੀ,
ਇਹ ਮੈਂ ਆਪਾਂ ਅੱਜ ਹੀ ਆਈ ਮੇਰੇ ਕੋਲ, ਹੁਣ ਇਹ ਦਸ ਪੰਦਰਾਂ ਮਿੰਟ ਹੀ ਹੋਇਆ ਇਹਨੂੰ, ਸਾਰੇ ਵੀਹ ਮਿੰਟ ਹੀ।
ਠੀਕ ਹੈ ਠੀਕ ਹੈ ਠੀਕ ਹੈ।
ਉਧਰ ਹੀ ਝੋਟੀ ਆ। ਇਹ ਵੀਰ ਨੇ ਖੜੀ ਮੰਡੀ ਕਿਤੇ, ਮੰਡੀ ਗਿਆ ਵੇਚਣ, ਉੱਥੋਂ ਆ ਗਈ ਕਿਤੇ ਵਾਪਸ, ਤੁਹਾਨੂੰ ਪਤਾ।
ਝੋਟੀ ਬਹੁਤ ਚੰਗੀ ਹੈ ਨਾ। ਠੀਕ ਹੈ ਜੀ, ਠੀਕ ਹੈ।
ਇਹ ਝੋਟੀ ਹੁਣ ਭਾਜੀ ਸਾਹਮਣੀ ਪੈਣੀ ਆ ਦੋ ਚਾਰ ਦਿਨ, ਪਾਲਾ ਕੂੜਾ ਦੇ ਕੇ ਦੁੱਧ ਤੇ ਲਿਆਉਣੀ ਪੈਣੀ ਆ।
ਹਾਂਜੀ ਹਾਂਜੀ, ਹਾਂ, ਠੀਕ ਹੈ,
ਠੀਕ ਹੈ,
ਹੁਣ ਹੁਣ ਕਿੰਨਾ
ਠੀਕ ਹੈ ਠੀਕ ਹੈ
ਦੱਸੀ ਗੱਲ ਚੰਗੀ ਹੁੰਦੀ ਆ।
ਜੀ, ਹੁਣ ਕਿੰਨਾ ਵੀ?
ਹੁਣ ਦੁੱਧ ਹੋਊਗਾ ਛੇ ਹੋ ਜੇ, ਛਿਆਂ ਤੋਂ ਘੱਟ ਹੋ ਜੇ, ਸੌ ਤੋਂ ਸੋਨਾ ਵੱਧ ਵੀ ਸਕਦਾ, ਘੱਟ ਵੀ ਸਕਦਾ ਜੇ। ਗੱਲ ਦੱਸੀ ਭਾਈ ਚੰਗੀ ਹੁੰਦੀ ਆ।
ਠੀਕ ਹੈ ਜੀ। ਨਹੀਂ,
ਨਹੀਂ, ਵਧੀਆ।
ਮੁੜ ਕੇ ਨਾ ਕੋਈ ਵੀਰ ਐਵੇਂ ਲਾਮਾ ਦਵੇ, ਆਪਾਂ ਨੂੰ ਚੰਗਾ ਲੱਗਦਾ।
ਸਿਆਣੀ ਗੱਲ ਆ ਜੀ। ਠੀਕ।
ਨਾਲੇ ਸ਼ਹੀਦੀ ਦਿਹਾੜੇ ਚੱਲਣੇ ਕੱਲ੍ਹ।
ਮੇਰਾ ਵੀਰ ਖੜੇ ਹੌਸਲੇ ਵਾਲਾ, ਜਿੰਨੇ ਝੋਟੀ ਵੱਡੀ ਆ, ਜਿੰਨੇ ਦਿਹਾੜੀ ਸਾਹਮਣੀ ਆ।
ਅੱਛਾ ਜੀ,
ਤੁਹਾਨੂੰ ਪਤਾ ਜਦੋਂ ਡੰਗਰ ਨੂੰ ਟਾਈਮ ਟੂਮ ਲੱਗਾ ਹੁੰਦਾ ਨਾ, ਮੰਡੀ ਦਾ ਡੰਗਰ ਸੜਿਆ ਹੁੰਦਾ ਵਾ।
ਬਿਲਕੁਲ ਬਿਲਕੁਲ। ਹਾਂਜੀ, ਸੜਿਆ ਹੁੰਦਾ, ਸਹੀ ਗੱਲ ਹੈ।
ਸਹੀ ਗੱਲ ਤੇ ਗਲਤ ਆ?
ਨਹੀਂ, ਸਿਆਣੀ ਗੱਲ ਆ।
ਇਹ ਜੇ ਟਾਈਮ ਟੂਮ ਲੱਗਾ ਸੜੀ ਸੁੜੀ ਆ। ਜਿਹੜਾ ਮੇਰਾ ਵੀਰ ਆਵੇ, ਹੱਥ ਜੋੜ ਕੇ ਮੇਰੀ ਬੇਨਤੀ ਆ, ਹੌਸਲੇ ਨਾਲ ਖੜੇ।
ਹਾਂਜੀ ਹਾਂਜੀ
ਜਿੰਨੇ ਵੀਰ ਨੇ ਦੋ ਚਾਰ ਦਿਨ ਨੂੰ ਖਲ ਖੁਲ ਪਾ ਕੇ ਵੰਡ ਦੁੱਧ ਤੇ ਲਿਆਉਣੀ ਆ।
ਹਾਂਜੀ।
ਮੇਰਾ ਵੀਰ ਕਾਲਾ, ਮੇਰੀ ਇਹੋ ਬੇਨਤੀ ਆ, ਨਵਾਂ ਸਾਲ ਆਉਂਦਿਆ ਵਰੇ ਦਿਨ ਕਾਲਾ ਨਾ ਮੇਰਾ ਵੀਰ ਕੋ ਖੜੇ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਰ ਇੱਕ ਮੇਰੀ ਬੇਨਤੀ ਹੁੰਦੀ ਵੀਰ ਜੀ ਉਹੀ।
ਹਾਂ, ਨਹੀਂ ਠੀਕ ਹੈ, ਦੁੱਧ ਕਰ ਜਿਓ ਤਾਂ।
ਨਹੀਂ, ਝੋਟੀ ਚੰਗੀ ਆ, ਕੱਦ ਕੁੱਦ ਬਹੁਤ ਤਗੜਾ ਵਾ।
ਹਾਂ, ਦੁੱਧ ਝੋਟੀ ਉਧਰ ਦੀ ਆਹੋ।
ਸੂਆ ਪਹਿਲਾ?
ਪਹਿਲਾਂ ਨਹੀਂ, ਦੂਜਾ ਸੂਆ ਨਹੀਂ।
ਦੂਜਾ ਪਹਿਲਾ ਲਾ
ਹਾਂ,
ਠੀਕ ਹੈ ਜੀ, ਠੀਕ ਹੈ ਜੀ।
ਲੈ, ਦੂਜਾ ਲਾ ਲੈ।
ਕੋਈ ਦੂਜਾ ਲਾ ਲੇ, ਕੋਈ ਪਹਿਲਾ ਲਾ ਲੇ, ਬਾਕੀ ਝੋਟੀ ਚੰਗੀ ਆ। ਐਨ ਰਿੰਗ ਸਿੰਘ ਲੱਗਾ, ਤੁਸੀਂ ਵੇਖ ਸਕਦੇ ਜੇ ਫੇਸ ਕੁਆਲਿਟੀ। ਕਿੰਨਾ ਦੁੱਧ ਦੱਸਿਆ ਭਾਈ ਮੌਕੇ ਤੇ?
ਦੁੱਧ ਭਾਈ ਆਪਾਂ ਛੇ ਕਿਲੋ ਦੇ ਦਵਾਂਗੇ ਹੁਣ।
ਠੀਕ ਹੈ ਜੀ, ਛੇ ਕਿਲੋ ਜਿਹੜਾ ਬਾਈ ਕਹਿੰਦਾ ਕਰਕੇ ਦਿਆਂਗੇ, ਹੋਊਗਾ ਵੱਧ।
ਜਿਹੜਾ
ਤੇ ਵੀਰ ਜੀ ਜਵਾਕ ਇਹਦਾ?
ਇਹਦਾ ਮੈਂ ਕੱਟਾ ਇੱਕ ਕੱਟੀ ਜੇ।
ਠੀਕ ਹੈ ਜੀ, ਫੀਮੇਲ ਕਾਫ ਆ ਗਿਆ ਜੀ ਇਹਦੇ ਪਿੱਛੇ।
ਦਿਖਾ ਦਿਓ, ਬਾਅਦ ਚ ਦਿਖਾ ਦਿਓ।
ਹਾਂਜੀ, ਦਿਖਾ ਦਿੰਨੇ ਆ ਜੀ।
ਵਜਨ ਬੜਾ ਝੋਟੀ।
ਹਾਂ, ਵੱਡੀ ਝੋਟੀ ਭਾਜੀ, ਅਸੀਂ ਹੁਣ ਵੀ ਆਨੇ ਦੁੱਧ ਇੰਨਾ ਕਹਿੰਦੇ ਕੋਈ ਛਾਂ ਤੋਂ ਭਾਵੇਂ ਘੱਟ ਹੀ ਗਿਣ ਕੇ ਲਵੇ।
ਲਓ ਜੀ, ਠੀਕ ਹੈ ਠੀਕ ਹੈ। ਲਓ ਜੀ, ਕੋਠੇ ਜਿੱਡੀ ਝੋਟੀ ਹੈ, ਦੂਜਾ ਸੂਆ ਤੇ ਸਿੰਗਲ ਹੱਡੀ।
ਆਪਾਂ ਲਾਵਾਂ ਜਾਣਾ ਮੁੜ ਕੇ।
ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ ਸਫਾਈਆਂ ਦੇ ਵਿੱਚ ਤੇ ਥਣ ਵੀ ਨੋਕ ਵਾਲਾ ਲੱਗਾ ਕੱਲਾ ਕੱਲਾ।
ਆਹ ਹੀ ਕੱਟੀ ਹੈ ਜੀ, ਆਹ ਕੱਟੀ ਹੈ।
ਠੀਕ ਹੈ ਜੀ,
ਹਾਂ,
ਐਨ ਕੱਲਾ ਕੱਲਾ ਚੌਵਾਂ ਨੁੱਕਰਾਂ ਤੇ ਪੀੜ੍ਹੀ ਦੇ ਪਾਮ ਵਰਗਾ ਥਣ ਲੱਗਾ ਕਰਮ ਵਾਲੀ ਨੂੰ।
ਹੜ ਹੜ
ਕੋਈ ਨਹੀਂ, ਨੂੰ ਲਾ ਜਾਓ ਭਾਵੇਂ।
ਆ ਲਿਆ ਕੱਟੀ ਓਏ।
ਤੇ ਆਹ ਵਾਲਾ ਦਾ ਜਵਾਕ ਜੇ।
ਮੈਂ ਚਲਾਉਣਾ ਆਹ ਮਰੇ ਲਾ ਦੀ। ਉਹ ਲਿਆ ਓਏ।
ਥਣ ਜਿਹੜਾ ਨੋਕ ਵਾਲਾ ਲੱਗਾ ਵਾ ਤੇ ਨੋਕ ਵਾਲੇ ਥਣ ਦੀ ਚਵਾਈ ਬਹੁਤ ਜ਼ਿਆਦਾ ਨਰਮ ਨਿਕਲਦੀ ਆ। ਤੇ ਇਹਦੀ ਆਪਾਂ ਲਾਈ ਵੀ ਤੁਹਾਨੂੰ ਧਾਰਾਂ ਧੁਰਾਂ ਮਾਰ ਕੇ ਦਿਖਾ ਦਿੰਨੇ ਆ।
ਵਜਨ ਬਹੁਤ ਵੀ ਸਾਂਭਣ ਵਾਲੀ।
ਝੋਟੀ ਚੰਗੀ ਆ ਨਾ ਸਾਂਭਣ ਵਾਲੀ।
ਵਧੀਆ ਕੋਈ ਭਰਾ ਸਾਂਭ ਲਏ ਤੇ ਉਹ ਦਸ ਕਿਲੋ ਦੀ।
ਬਾਕੀ ਕੱਲ ਹੋ ਗਏ।
ਐ ਤੁਹਾਨੂੰ ਵੀਰ ਮੈਂ ਕਿਹਾ ਸਾਹਮਣੇ ਦਸ ਕਿਲੋ ਦੇਈ ਜੂ।
ਹਾਂਜੀ ਹਾਂਜੀ ਵੀਰ ਜੀ, ਆਪਾਂ ਇਹ ਹੁਣ ਸਾਂਭ ਦੇ ਸੇਵਾ ਦੀ ਗੱਲ ਆਪਾਂ ਇੰਨਾ ਕਰਕੇ ਦਵਾਂਗੇ।
ਹਾਂ
ਆ ਵੇਲੋ ਬੱਚੇ ਬੁੱਚੇ ਦੇ ਆਪਾਂ ਚਵਾਈ ਤਾਂ ਹੀ ਕਰਾ ਲਾਂਗੇ, ਬੱਚੇ ਬੁੱਚੇ ਦੇ ਵੇਲੇ ਮਿਲਦੀ ਜੇ। ਥੋੜੇ ਕਈ ਵੀਰ ਕਹਿਣ ਉਦਾਂ ਆ, ਏਦਾਂ ਆ।
ਹਾਂ, ਨਹੀਂ ਵਧੀਆ ਗੱਲ ਹੈ ਵੀਰ, ਇਹ ਥੋੜੇ ਲਾਮਾ ਨਾ
ਆਹੋ, ਟੂਟੀ ਖਾਲਾ ਟੂਟੀ
ਲਓ ਜੀ ਲਾਗੇ, ਹਾਂਜੀ ਬੰਦ ਤੋਂ ਲਾਗੇ ਤੋਂ ਤੁਹਾਨੂੰ ਚੈੱਕ ਕਰਾਉਂਦੇ ਆ ਥਣਾਂ ਦਾ ਪਸਮਾ ਤੇ ਚਵਾ।
ਬਾਂਦੀ ਵੀਰ ਜੀ।
ਲਓ ਜੀ ਪਸਮਾ ਜਿਹੜਾ ਬਹੁਤ ਹੀ ਚੰਗਾ ਐਨ ਕਿੱਲੇ ਗੜਵਾ ਪਸਮਾ ਵਾ।
ਮੈਨੂੰ ਫੜਾ ਦੋ, ਲਿਆਓ ਚਲੋ।
ਉਹ ਮੈਂ ਕਿਹਾ ਮੈਂ ਕਰਦਾ ਨਗਰ ਚੋ ਕੇ ਦੋ ਮਿੰਟ, ਉਦਾਂ ਹੀ ਲਾਇਆ ਸੀ। ਹਾਂਜੀ ਭਾਈ,
ਹਾਂਜੀ ਕਰ ਦਿਓ ਜੀ ਚਵਾਈ। ਲਓ ਜੀ ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ, ਐਨ ਮੋਟਰ ਵਾਲਾ ਹਿਸਾਬ ਕਿਤਾਬ ਆ, ਬਿਲਕੁਲ ਗੋਲ ਧਾਰਾਂ ਵਾ, ਕੋਈ ਭੂਰ ਤੇ ਕੋਈ ਛੱਟਾ ਨਹੀਂ ਹੈਗਾ ਜੇ।
ਕਦੇ ਬੱਟੀ ਬਣਾ ਓਏ।
ਇੱਥੇ ਵੇਖ, ਪੈਰਾਂ ਪਰ ਨਹੀਂ ਬੈਠੇ ਜਾਂਦਾ, ਪੈਰਾਂ ਪਰ ਬੈਠਾ ਨਹੀਂ ਜਾਂਦਾ।
ਹਾਂਜੀ, ਮੈਂ ਨਹੀਂ ਚੋਈ ਨਾ ਗੱਲ
ਤੇ ਲੱਤ 'ਚ ਲੈ ਕੇ ਬੜੀ ਵਧੀਆ ਚੋਂਦਾ ਈ।
ਹੈ।
ਮੈਂ ਲੱਤਾਂ 'ਚ ਲੈ ਕੇ ਬਾਲਟੀ ਤੋਂ ਬੜੀ ਵਧੀਆ ਮਹੀਂ ਚੋਣੀ ਨਾਲ।
ਆਹੋ, ਇੱਧਰ ਨੂੰ ਜਾ, ਮੈਨੂੰ ਉਹਦਾ ਥੱਲੇ ਬੈਗ ਨਹੀਂ ਆਉਂਦੀ ਜੀ ਨਾ ਭਰਾ।
ਆਹੋ ਆ ਮੇਰੇ ਕੋਲ ਨਹੀਂ ਚੋਈ ਜਾਂਦੀ।
ਆ ਭਾਈ, ਅਗਲੇ ਥਾਂ ਚਵਾਈ ਹੋਣੀ ਜੇ।
ਠੀਕ ਹੈ ਜੀ।
ਹੁਣ ਵੇਖੀ ਚਵਾਈ ਦਾ ਵੇਲਾ ਬਦਲ ਗਈ ਕਿ ਨਹੀਂ?
ਹੂੰ ਪੈ ਜਾਂਦਾ ਫਰਕ।
ਹਲੋ ਭਾਈ।
ਠੀਕ ਹੈ।
ਠੀਕ ਹੈ ਜੀ, ਅਗਲੇ ਥਣਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ।
ਹਾਂ
ਤੇ ਆਹ ਵਾਲੀ ਹੁਣ ਮਗਰਲੇ ਥਣਾਂ ਦੀ ਜੇ, ਤੇ ਮਗਰਲੇ ਥਣ ਵੀ ਜਿਹੜੀ ਚਵਾਈ ਬਹੁਤ ਜ਼ਿਆਦਾ ਚੰਗੀ ਆ, ਨਰਮ ਧਾਰ ਆ।
ਭਾਈ ਠੰਡ ਠੁੰਡ ਦੀ ਝੋਟੀ ਹੈਗੀ ਆ, ਝਿੱਗ ਨਹੀਂ ਆਉਂਦੀ।
ਅਰੇ ਭਾਈ, ਇਹਨੇ ਨਾ ਆਪਾਂ ਸਭ ਕੁਝ ਕਹਿੰਦੇ ਆ ਭਾਈ, ਇਹਦੀਆਂ ਤੇ ਪੈਸਿਆਂ ਦੀ ਲਾਲਚ ਆ,
ਹਾਂ,
ਹਾਂਜੀ
ਇਹਨੂੰ ਸਾਂਭਣਾ ਪੈਣਾ ਭਾਈ। ਜਿਹੜਾ ਮੇਰਾ ਵੀਰ ਸਾਂਭੂਗਾ ਉਹ ਖੜੇ ਮੇਰਾ ਵੀਰ, ਨਹੀਂ ਇਹ ਸਾਡੇ ਘਰ ਵੱਜੀ ਆ।
ਇਹ ਵੀ ਖਲ ਦੀ ਬੋਰੀ ਖਾ ਗਈ ਨਾ ਮੈਂ।
ਆ ਇਹਨੂੰ ਕਾੜੇ ਕੁੜੇ ਇੱਕ ਦੋ ਹੋਣਗੇ, ਫਿਰ ਸੂਤਰ ਹੋਣੀ ਝੋਟੀ।
ਹਾਂ, ਭੱਜੀ ਆ ਨਾ ਦੂਜੀ ਦੀ।
ਹਾਂ, ਬਸ ਟਾਈਮ ਨੂੰ ਭਾਈ ਤੁਹਾਨੂੰ ਪਤਾ ਮੰਡੀਆਂ ਲੱਗੇ ਹੁੰਦੇ ਆ।
ਹਾਂ,
ਝੋਟੀ ਤੇ ਮੂਰਤੀ ਆ, ਖੁਰਲੀ ਦਾ ਸ਼ਿੰਗਾਰ ਆ ਨਾ,
ਮੂਰਤ ਮੂਰਤ ਸਹੀ ਗੱਲ ਹੈ।
ਐਨ ਜੈਡ ਬਲੈਕ ਤੇ ਪਿਓਰ ਮੋਹਰਾ ਨਸਲ ਦੀ ਝੋਟੀ ਦੇ ਪਿੱਛੇ ਵੀ ਫੀਮੇਲ ਕਾਫ ਆ, ਡਬਲ ਫਾਇਦਾ ਵਾ।
ਇਹ ਕਹਿੰਦੀ ਤੇ ਬਾਲਟੀ ਡੋਲ ਨਹੀਂ ਉਦੋਂ ਦੀ।
ਹਾਂ, ਝਿੱਗ ਨਹੀਂ ਨਾ ਹੁੰਦੀ।
ਹਾਂ,
ਠੰਡੀ ਵਧੀਆ। ਲਓ।
ਹਲੋ ਭਾਈ, ਆਪਾਂ ਭਾਈ ਛੇ ਕਿਲੋ ਦੁੱਧ ਕਰਕੇ ਦਵਾਂਗੇ, ਸ਼ਾਇਦ ਤੋਂ ਬਾਅਦ ਕੋਈ ਘੱਟ ਗਏ ਨੇ, ਸੌ ਗ੍ਰਾਮ ਵੱਧ ਗਏ।
ਲਓ ਜੀ। ਠੀਕ ਹੈ, ਠੀਕ ਹੈ। ਨਹੀਂ, ਵੱਧ ਹੀ ਹੋਊਗਾ ਨਾ।
ਆਪਣੀਆਂ ਗੱਲਾਂ ਸਿੱਧੀਆਂ ਹੀ ਆ ਤੇ ਸੱਤ ਕਿਲੋ ਅੱਠ ਕਿਲੋ ਉਨਾ ਉਨਾ ਸਿੱਧੀ ਗੱਲ ਜੀ।
ਠੀਕ ਹੈ, ਠੀਕ ਹੈ। ਲਓ ਜੀ, ਝਿੱਗ ਤੋਂ ਬਿਨਾਂ ਦੁੱਧ ਜੇ ਵੇਖ ਸਕਦੇ,
ਫੜ ਲਓ ਦਾਦਾ।
ਨਹੀਂ ਹੈਗੀ।
ਤਿੰਨੋਂ ਬਾਹਰ ਆ ਬਾਕੀ ਹਨਾ।
ਹਾਂ, ਬਾਕੀ ਸੀਲ ਜੇ ਮੇਰੇ ਘਰ ਕੋਈ ਭਾਈ ਦੋ ਡੰਗ ਚੋਲੇ, ਮੇਰੇ ਘਰ ਕੋਈ ਤਿੰਨ ਡੰਗ ਚੋਲੇ।
ਹਾਂ, ਬਾਹਰ ਹੀ
ਅੱਛਾ ਜੀ।
ਠੀਕ ਹੈ, ਗੱਲਾਂ ਭਾਈ ਸਿੱਧੀਆਂ ਆਪਣੀਆਂ ਹੁੰਦੀਆਂ ਫੱਟੀ ਫਟ।
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਹੈ।
ਮੁੜ ਕੇ ਨਾ ਕਿਉਂ ਲਾਮਾ ਦੇਣਾ ਭਾਈ, ਮਾੜਾ ਚੰਗਾ ਮਾੜਾ ਆ।
ਹਾਂਜੀ ਹਾਂਜੀ। ਕਿੰਨਾ ਮੁੱਲ ਭਾਜੀ ਇਹਦਾ?
ਬਾਕੀ ਕੱਦ ਵੇਖ ਲਓ ਇਹਦਾ, ਮੇਰਾ ਵੀਰ ਕਹੇ ਛੋਟੀ ਆ, ਆਹ ਵੇਖ ਲਓ, ਪੂਰੀ ਵੱਡੀ ਮਈ ਆ ਵੇਖੋ।
ਨਹੀਂ, ਕੱਦ ਦਾ ਕੋਈ ਸ਼ੱਕ ਨਹੀਂ, ਡਬਲ ਦਿਖੂਗੀ ਇੱਥੇ ਆ ਕੇ, ਵੀਡੀਓ ਤੇ ਨਾਲੋਂ ਡਬਲ ਦਿਖੂਗੀ।
ਹਾਂ
ਤੇ ਵੀਰ ਜੀ, ਕਿੰਨਾ ਚ ਮੁੱਲ ਇਹਦਾ?
ਵੀਰ ਜੀ, ਪੈਂਹਠ ਹਜ਼ਾਰ ਪਾ ਦਈਏ ਮੁੱਲ, ਛੋਟਾ ਜਿਹਾ ਮੁੱਲ ਕਰ ਦਈਏ।
ਅੱਛਾ ਜੀ।
ਹਾਂ, ਨਹੀਂ, ਸ਼ਹੀਦੀ ਦਿਹਾੜੇ ਆ
ਪਰ ਜਿਹੜਾ ਮੇਰਾ ਵੀਰ ਕਿਤੇ ਦੱਸ ਦਿਨ ਇਹਨੂੰ ਗੁੜ ਗੁੜ ਦਾ ਲਾਕੀਆਂ ਲੁਕੀਆਂ ਮੋਟੀਆਂ ਨੁੱਕਰ ਸੁੱਕਰ ਪਾ ਕਾੜੇ ਕੁੜੇ ਮਾਰਤੇ ਨਾ, ਝੋਟੀ ਦੁੱਧ ਕਰੂ ਦਸ ਕਿਲੋ ਜਾਂ ਖਾਲ ਦੀ ਬੋਰੀ ਖਾ ਲਈਏ।
ਹਾਂਜੀ। ਠੀਕ ਹੈ ਜੀ।
ਕੱਲ ਦੀ ਪੂਰੀ ਖਾਲੀ
ਤੇ ਕਰ ਦਈਏ ਵੀਰ ਜੀ, ਜਾਇਜ਼ ਜਿਹਾ ਕਰ ਦਈਏ।
ਦੱਸੋ ਵੀਰ ਜੀ, ਤੁਸੀਂ ਦੱਸ ਦਿਓ।
ਜਾਇਜ਼ ਸਾਨੂੰ ਕਰਦੇ ਮੇਰਾ ਵੀਰ, ਕਰਦੇ ਹਾਂ ਨਾ।
ਵੀਰ ਜੀ, ਮੁੱਲ ਬਿਲਕੁਲ ਛੋਟਾ ਮੈਂ ਕੀਤਾ, ਏਡਾ ਵੱਡਾ ਕੋਈ ਮੁੱਲ ਨਹੀਂ ਆ।
ਨਹੀਂ, ਛੋਟਾ ਹੀ ਆ।
ਠੀਕ ਆ।
ਮੁੱਲ ਕੋ ਪੈਂਹਠ ਹਜ਼ਾਰ ਰੁਪਈਆ, ਇਹਦੀ ਝੋਟੀ ਲੱਖੋਂ ਬਾਹਰ ਆ, ਕੋਈ ਜ਼ਿਆਦਾ ਮੁੱਲ ਨਹੀਂ, ਸਿਰਫ ਦੁੱਧ ਕਰਕੇ ਮੁੱਲ ਘੱਟ ਪਾਇਆ ਮੈਂ।
ਹਾਂ ਹਾਂ, ਦੱਸੋ ਦੱਸੋ।
ਕਰ ਦਈਏ ਵੀਰ ਜੀ, ਹਾਂ ਨਾ
ਭਾਜੀ ਹਾਂ, ਪੂਰੇ ਬਾਹਰ ਦੀ ਦੇ ਦਈਏ।
ਨਹੀਂ,
ਕਰਾ ਦਈਏ ਬਗੀਚੇ ਭਾਜੀ ਫਿਰ।
ਮੈਂ ਤਾਂ ਫਿਰ ਕਰਾ ਹੀ ਦੇਣਾ, ਕਰਾ ਦਾਂ ਵੀਰ।
ਦੱਸੋ, ਲਾ ਲਓ ਜੀ।
ਹਾਂ, ਨਹੀਂ ਕਰਦੀ ਹੈ ਜੱਗੇ ਵੀਰ ਜੀ, ਭਾਵੇਂ ਇਹਨੂੰ ਬਜੇ ਜਨਾ ਅਠਵੰਜਾ ਹਜ਼ਾਰ ਚੋਂ ਸੌ ਰੁਪਈਆ ਛੋੜ।
ਹਾਂਜੀ, ਕਰ ਦਿਓ।
ਨਹੀਂ, ਫਿਰ ਧੱਕਾ ਨਾ ਪੂਰਾ ਨਹੀਂ।
ਨਹੀਂ, ਕੋਈ ਨਹੀਂ, ਅੱਜ ਫਿਰ ਜਾਂਦੀ ਮੇਰਾ ਵੀਰ।
ਦੱਸਾਂ ਕਿਉਂ ਅਠਵੰਜਾ ਹਜ਼ਾਰ ਗੁਰਾ, ਕਿਹੜੀ ਸੂਈ ਕਿਤੇ ਦੋ ਚਾਰ ਮਹੀਨੇ ਸੇ ਨਹੀਂ
ਨਹੀਂ ਨਹੀਂ ਨਹੀਂ ਨਹੀਂ, ਤਾਜੀ ਆ, ਮਹੀਨੇ ਦੀ ਸੂਈ ਹੋਊਗਾ ਤੋਂ ਵੱਧ, ਉਹ ਤਾਂ ਸਾਨੂੰ ਪਤਾ ਨਹੀਂ ਆ।
ਵੱਧ ਮਹੀਨੇ ਦੀ ਲਾ ਲਓ, ਦਸ ਦਿਨ ਵੱਧ ਲਾ ਲੇ ਕੋਈ।
ਦਸ ਦਿਨ ਵੱਧ ਲਾ ਲਓ, ਉਹ ਮੈਂ ਗੱਲ ਕੋਈ ਨਹੀਂ ਵੀਰ, ਨਹੀਂ ਹੁੰਦਾ ਭਰਾ ਹੀ ਛੋਟ ਹੀ ਕਰੀ
ਬਿਲਕੁਲ ਬਿਲਕੁਲ।
ਨਹੀਂ, ਪਰ ਗੁਰਾ ਰਗੜੇ ਜਾਣਾ, ਝੋਟੀ ਚੰਗੀ ਹੈ ਵੈਸੇ ਹੀ, ਝੋਟੀ ਸੋਹਣੀ ਕਿੱਡੀ ਹੈ।
ਸੌ। ਚੱਲ ਕੋਈ ਨਹੀਂ, ਅੱਜ ਵੇਖੀ।
ਇੱਧਰ ਵੇਖ, ਇਹ ਕਿਹੜੀ ਝੋਟੀ ਆਮ, ਉਧਰ ਦੀ ਝੋਟੀ ਵੇਖ।
ਹਾਂ, ਨਹੀਂ, ਹਰਿਆਣੇ ਦੀ ਝੋਟੀ ਤੇ ਦਿਖਣ ਡਈ ਆ।
ਚਲੋ ਕੋਈ ਨਹੀਂ, ਜੋ ਰੱਬ ਕਰੂ।
ਕੋਈ ਨਹੀਂ ਸੋਨੂ ਵੀਰ, ਪਤਾ ਕੀ ਆ, ਉਹ ਕੋਈ ਸੌ ਰੁਪਇਆ ਛੋਟ
ਪਰ ਉਦਾਂ ਨਾ ਇਹ ਤੋਂ ਮੇਰਾ ਕੋਈ ਹੁਣ ਚਲੋ ਜਿਹੜੇ ਵੀਰ ਕੋਲ ਲਈ ਉਹਨੇ ਫੜੋ ਗੱਡੀ, ਜਿਹੜੇ ਵੀਰ ਕੋ ਆਈ ਉਹਨੇ ਵੀਡੀਓ ਵੇਖ ਲੈਣੀ ਉਹਨੇ।
ਠੀਕ ਹੈ, ਠੀਕ ਹੈ। ਲਓ ਜੀ, ਅਠਵੰਜਾ ਹਜ਼ਾਰ ਦੇ ਵਿੱਚ ਹੁਣ ਬਾਈ ਕਹਿੰਦਾ ਕਿ ਸੌ ਰੁਪਈਆ ਛੋੜ ਹੀ ਕਰਾਂਗੇ, ਬਿਲਕੁਲ ਜਾਇਜ਼
ਹਾਂ, ਨਹੀਂ, ਪਰ ਝੋਟੀ ਨਹੀਂ
ਪਰ
ਮੁੱਲ, ਪਰ ਝੋਟੀ
ਕੋਈ ਵੀਰ ਆ
ਝੋਟੀ ਵੇਲੋ, ਇਹਨਾਂ ਵੀਰ ਕਵੇ ਛੋਟੀ ਆ, ਪੂਰੀ
ਚੰਗੀ ਆ।
ਵੱਡੀ ਝੋਟੀ ਆ ਪੂਰੀ।
ਕੱਦ ਦੀ ਝੋਟੀ ਆ, ਵੇਲੋ
ਨਹੀਂ
ਐਨ ਮੂਰਤੀ ਆ ਹਿਸਾਬ ਨਾਲ ਤੇ
ਆ ਵੇਖ ਲਓ,
ਇਹ ਵੱਡੀ
ਕੱਦ ਕੁੱਦ ਵੀ ਬਹੁਤ ਚੰਗਾ ਵਾ।
ਆਮ ਨਾ ਕੋਈ ਸਮਝੇ ਏਡੀ ਸਮਝੇ ਕੋਈ ਏਡੀ ਏਡੀ ਨਹੀਂ, ਵੇਖ ਲਓ।
ਪੂਰੇ ਮੋਢਿਆਂ ਤੱਕ।
ਬਿਲਕੁਲ ਬਿਲਕੁਲ
ਤੇ ਕਈ ਬੰਦੇ ਕਹਿਣਗੇ ਏਡੀ ਕੁ ਭਾਜੀ ਛੋਟੀ ਨਹੀਂ ਆ, ਉੱਥੇ ਪੂਰੀ ਵੱਡੀ ਜੇ।
ਨਹੀਂ ਯਾਰ, ਜਿਹੜਾ ਮਰਜ਼ੀ ਆ ਜਾਏ ਝੋਟੀ, ਇੱਕ ਮਿੰਟ, ਜਿਹੜਾ ਮਰਜ਼ੀ ਵੀਰ ਆ ਜਾਏ ਉਹਦੇ ਘਰ ਲੱਤਰੀ, ਜੇ ਛੋਟੀ ਹੋਊ ਤੇ ਪੈਸੇ ਵਾਪਸ।
ਹਾਂ ਆਹੋ ਵੈਸੇ ਬਸ।
ਝੋਟੀ ਵੱਡੀ ਆ ਨਾ।
ਬਿਲਕੁਲ ਬਿਲਕੁਲ।
ਹਾਂ, ਦੁੱਧ ਵੀਰ ਜੀ ਛੇ ਛੇ ਕਿਲੋ ਨੇ, ਕੋਈ ਸੌ ਦੋ ਸੌ ਗ੍ਰਾਮ ਘੱਟ ਵੀ ਸਕਦਾ, ਵੱਧ ਵੀ ਸਕਦਾ ਜੀ,
ਵਾਰੀ ਸਰ
ਨਹੀਂ ਨਾਲੇ ਆ ਦੁੱਧ ਵਾਲੇ ਪਸ਼ੂਆਂ ਦੀਆਂ ਨਿਸ਼ਾਨੀਆਂ ਨੇ, ਬਹਾਨਾ ਸਾਰਾ ਐਂ ਇਕੱਠਾ ਕਰ ਗਈ ਹੈ ਨਾ,
ਸਿੱਧੀਆਂ ਗੱਲਾਂ। ਹਾਂ
ਨਹੀਂ ਚੜ ਗਈ ਨਿੰਬੂ।
ਨੁੱਚੜ ਗਈ ਨਿੰਬੂ ਵਾਂਗੂ।
ਹਾਂਜੀ, ਬਾਕੀ ਟਾਈਮ ਲੋ ਆਪਾਂ ਸਵਾ ਨੌ ਚੋਣ ਦੇ ਜੋ।
ਤੇ ਬਾਈ ਦੂਜੇ ਨੰਬਰ ਤੇ ਕਿਵੇਂ ਜੇ?
ਹਾਂ
ਠੀਕ ਹੈ ਜੀ, ਠੀਕ ਆ।
ਹਾਂ,
ਹਾਂਜੀ, ਵੇਖ ਸਕਦੇ ਤੁਸੀਂ ਟਾਈਮ ਵੀ।
ਦੂਜੀ ਭਾਈ ਉਹ ਕੱਟਾ ਜੀ ਮਗਰ, ਉਹ ਵੀ ਬਲਾਓ ਵੀਹ ਵੀਹ
ਠੀਕ ਹੈ ਜੀ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੀ।
ਵੀਹਾਂ ਦਿਨਾਂ ਦੀ।
ਵੀਹ ਪੰਜੀ ਲਾਂਦੇ ਆ ਭਾਈ, ਮਹੀਨਾ ਕਰਕੇ ਕਰਕੇ ਦਵਾਂਗੇ।
ਅੱਛਾ,
ਹਾਂ, ਮਹੀਨਾ
ਇਹ ਕੋ ਦੁੱਧ ਹੋਊਗਾ ਸੱਤ ਕਿਲੋ ਕੋ ਲਾਓ ਤੁਸੀਂ,
ਠੀਕ ਹੈ ਜੀ। ਲਓ ਜੀ, ਚੱਡਾ ਜਿਹੜਾ ਬਹੁਤ ਹੀ ਬਾ ਕਮਾਲ ਇਹਦਾ ਤੇ ਦੁੱਧ ਸੱਤ ਲੀਟਰ ਬਾਈ ਕਹਿੰਦਾ ਕਿ ਪੱਕਾ ਜਿਹੜਾ ਕੰਡੇ ਵਾਲਾ ਤਿਆਰ ਆ।
ਕੰਡੇ ਵਾਲਾ ਹੋਊ ਦੁੱਧ। ਹਾਂ, ਸੂਆ ਭਾਈ ਤੀਜਾ ਲਾਵੇ, ਕੋਈ ਦੂਜਾ ਲਾਵੇ, ਆ ਹੁੰਦੀ ਜੇ।
ਸੂਆ ਭਾਜੀ? ਠੀਕ ਹੈ ਜੀ, ਆਪਣੀ ਸਮਝਣਾ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ।
ਦੂਜਾ ਤੀਜਾ ਸੂਆ ਹੋਊ।
ਤੇ ਇਹਦਾ ਜਵਾਕ ਆ ਜੇ ਆ ਗਿਆ, ਲੋਹਾ ਆ
ਲੋਇਆ
ਹਾਂ, ਆ ਲੋਹਾ ਬੱਚੇ।
ਗਿਆ ਜੀ, ਮੇਲ ਕਾਫ।
ਮੱਝ ਵੀ ਲੋਹੀ ਆ,
ਹਾਂ,
ਠੀਕ ਹੈ ਜੀ, ਤੇ ਥਣ ਥੁਣ ਇਹਨੂੰ ਵੀ ਚੰਗਾ ਲੱਗਾ ਵਾ, ਕੱਲਾ ਕੱਲਾ ਥਣ ਲੱਗਾ ਕਰਮ ਵਾਲੀ ਨੂੰ।
ਮੱਝ ਲੋਹੀ ਤੇ ਜ਼ਮੀਨ ਲੋਹੀ। ਅੱਖਾਂ ਵੀ ਵੇਖੋ ਸਾਗਰ, ਇਹ ਕਹਿਣਾ ਥੋੜਾ
ਬਾਕੀ ਮੱਝ ਵੇਖ ਲੋ, ਕੋਈ ਸ਼ੱਕ ਨਹੀਂ ਝੁੱਟੀਏਗਾ।
ਨਹੀਂ ਹੈਗਾ।
ਇਹ ਅੱਜ ਮੁੱਲ ਆਪਾਂ ਇਦਾਂ ਦਾ ਕਰਨਾ ਇਹਦਾ, ਦੋ ਗੱਲਾਂ ਦੀਆਂ
ਅੱਛਾ ਜੀ,
ਅੱਛਾ, ਐਵੇਂ ਥੋੜਾ ਸੋਨੂ ਵੀਰ ਸੋਨੂ ਜੀ ਨਾਲੇ ਵਾਲਾ ਕਹਿੰਦੇ ਨੇ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਥਣ ਜਿਹੜਾ ਚੌਵਾਂ ਨੁਕਰਾਂ ਤੇ ਐਨ ਕੱਲਾ ਕੱਲਾ ਲੱਗਾ ਵਾ, ਚੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ।
ਮੁੱਲ ਨਿੱਕੇ ਨਿੱਕੇ ਅੱਜ ਆਪਾਂ ਮੁੱਲ ਦੇ ਪਾਲੇ ਛੋਟੇ ਅੱਜ ਬਿਲਕੁਲ ਐ ਜਾਇਜ਼ ਅੱਜ ਭਾਈ ਵਾਲਾ ਸਾਹਿਬ।
ਹਾਂਜੀ ਠੀਕ ਹੈ ਭਾਜੀ, ਠੀਕ ਆ।
ਠੀਕ ਹੈ ਜੀ,
ਹਾਂ,
ਇਹ ਦੱਸਦੇ ਨਾ ਵੀ ਵੀਰ ਕਈ ਮੈਨੂੰ ਰਾਤੀ ਫੋਨ ਲਾਉਣੇ, ਕਹਿੰਦੇ ਵੀ ਦਲਾਲੀ ਕਰਦੇ ਨਾਲ।
ਨਹੀਂ ਨਹੀਂ ਭਰਾ ਆ ਆਪਣੇ ਦਲਾਲੀ।
ਮੈਂ ਨਹੀਂ ਭਰਾਵਾ, ਮੈਂ ਵੈਸੇ ਪਿਆਰ ਆ ਆਪਣਾ ਸਾਰੇ
ਵੇਖੋ ਵੇਖੋ ਬਾਨਾ ਵੇਖੋ ਸਹੀ
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ।
ਭਰਾਵਾਂ ਨਾਲ।
ਤੇ ਵੀਰ ਜੀ ਇਹਦਾ ਕਿੰਨਾ ਕੁ ਫਿਰ ਕਰਨਾ?
ਵੀਰ ਜੀ, ਹਾਂ ਨਹੀਂ ਕਰਦੀ ਅੱਜ
ਹਾਂਜੀ ਹਾਂਜੀ,
ਹਾਂਜੀ,
ਛੋਟੇ ਜਿਹੇ ਮੋਲੀ ਭਾਵੇਂ ਕੋਈ ਜੋੜੇ ਲੈ ਜੇ
ਛੋਟਾ ਜਿਹਾ। ਹਾਂ
ਠੀਕ ਆ,
ਪਚਵੰਜਾ ਹੀ ਦੇ ਦਈਏ
ਨਹੀਂ ਕਰੀਏ।
ਇਹ ਵੀ ਕਰ ਦਈਏ ਜੱਸ ਨੂੰ ਹੀ ਤੇ।
ਤੇ ਹਾਂ ਨਾ ਜੀ ਦੱਸ ਹੁਣ
ਮੇਰੀ ਗੱਲ ਸੁਣ ਸੋਨੂੰ ਵੀ ਹਜ਼ਾਰ ਨਹੀਂ ਛੱਡਣਾ, ਬਵੰਜਾ ਦੀ ਕਰਤੀ।
ਹਾਂਜੀ,
ਇੱਕ ਦਸ ਦਾ ਜੋੜਾ।
ਜੋੜੀ ਭਾਜੀ ਦੇ ਦਾਂਗੇ ਇੱਕ ਦਸ ਦਾ, ਪਰ ਇੱਕ ਦਸ ਦਾ ਜੋੜਾ ਲੱਭਣਾ ਨਹੀਂ ਹੈਗਾ।
ਹਾਂ, ਇੱਕ ਦਸ ਦਾ ਨਹੀਂ ਲੱਭਣਾ, ਨਹੀਂ ਲੱਭਣਾ।
ਲਓ ਜੀ, ਇੱਕ ਲੱਖ ਦਸ ਹਜ਼ਾਰ ਦਾ।
ਉਦਾਂ ਉਦਾਂ ਇਹ ਝੋਟੀ ਆ, ਆ ਕੱਲੀ ਝੋਟੀ ਇੱਕ ਸਾਹਮਣੇ ਨਾ ਝੋਟੀ ਹੁਣ ਵੀ ਅੱਸੀਓਂ ਬਾਹਰ ਹੀ ਵਿਕੀ ਆ,
ਹਾਂਜੀ,
ਨਹੀਂ ਹੈਗੀ, ਹੈਗੀ।
ਸਾਹਮਣੇ ਮੇਰਾ ਵੀ ਕਰੀ ਆ, ਇਹਨੂੰ ਵੰਡ ਛੱਡ ਪਾ ਦੇ ਸੇਵਾ ਕਰਦੇ, ਪਰ ਇੱਕ ਨੌ ਵਾਲਾ ਮੇਰਾ ਫੋਨ ਫੋਨ ਨਾ ਕਰੇ,
ਸਾਂਭ ਲਓ, ਸਾਂਭ ਲਓ, ਸਹੀ ਗੱਲ ਹੈ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਠੀਕ ਹੈ ਜੀ।
ਹੱਥ ਜੋੜ ਕੇ ਬੇਨਤੀ, ਉਹਦਾ ਛੋੜ ਕਰ ਦੂ ਕੋਈ ਵੀ ਨਾ।
ਇਹੋ ਮੇਰੀ ਬੇਨਤੀ ਆ। ਉਦਾਂ ਛੋੜ ਮੈਂ ਵੀਰ ਦੇ ਭਾਈ ਦੇ ਕਹਿਣ ਤੇ ਰੁਪਈਆ ਹਜ਼ਾਰ ਛੋੜ ਕਰੂੰਗਾ
ਹਾਂ ਆ ਵਾ।
ਅੱਛਾ ਜੀ, ਠੀਕ ਹੈ ਜੀ,
ਜੇ ਦੋਵੇਂ ਕੋ ਇਕੱਠੀਆਂ ਲਊ ਦੇ। ਇਹ ਵੀਰ ਦਾ ਮਾਣ ਇਹ ਹੋਣਾ ਜੇ ਤੇ
ਹਾਂ
ਠੀਕ ਆ।
ਜੱਗੇ ਵੀ ਤੇਰਾ ਮਾਣ ਦੋ ਇਕੱਠੀਆਂ ਦਾ ਹਜ਼ਾਰ ਛੋੜ ਕਰਾਂਗੇ ਆਪਾਂ,
ਹਾਂ,
ਅੱਛਾ ਜੀ,
ਇੱਕ ਲੱਖ ਨੌ ਹਜ਼ਾਰ ਲਵਾਂਗੇ,
ਲਓ
ਠੀਕ ਆ, ਠੀਕ ਹੈ,
ਕੱਲੀ ਕੱਲੀ ਲਊ ਉਹ ਛਵੰਜਾ ਹੀ ਦੇਵਾਂਗੇ। ਇਹ ਆਪਾਂ ਬਵੰਜਾ ਦੀ ਪੰਜ ਸੌ ਦੀ ਛੋਟ, ਪੰਜ ਸੌ ਦੀ ਫਿਰ ਵੀ ਹਜ਼ਾਰ ਹੀ ਛੋੜੂਗੀ।
ਇਹ ਬਵੰਜਾ ਦੀ। ਹਾਂ,
ਠੀਕ ਹੈ, ਠੀਕ ਹੈ, ਠੀਕ ਹੈ।
ਬਹੁਤ ਹੀ ਵਧੀਆ ਆ ਇਕਵੰਜਾ ਸ਼ਗਨ
ਆਹ ਜਾ ਦੋ ਇਕਵੰਜਾ ਦੀ ਜਾ ਦੋ ਤੇ ਪਰ ਇਹ ਜੇ ਇਕਵੰਜਾ ਦੀ ਮਹੀਨੀ ਕੋਈ ਆ ਗਾੜੀ ਲਿਆਓ
ਅੱਛਾ,
ਨਹੀਂ ਮਿਲਣੀ ਵੀਰ, ਨਹੀਂ
ਕੈਮਰਾ, ਇੱਧਰ ਲਿਆਓ, ਇੱਧਰ ਲਿਆਓ, ਐਂ ਲਿਆਓ।
ਨਹੀਂ ਲੱਭਦੀ, ਨਹੀਂ ਲੱਭਦੀ।
ਦੁੱਧ ਚੋਗੇ ਭਾਜੀ ਪੰਤਾਲੀ ਹਜ਼ਾਰ ਦੀ ਫੰਡ ਰਿਆ।
ਇਹ ਤੇ ਐਵੇਂ
ਲਓ ਜੀ, ਥਣ ਥੁਣ ਤੁਸੀਂ ਵੇਖ ਸਕਦੇ, ਬਹੁਤ ਹੀ ਚੰਗਾ ਵਾ, ਚੌਵਾਂ ਨੁੱਕਰਾਂ ਤੇ ਕੱਲਾ
ਨਹੀਂ ਵੀਰ, ਇਹ ਤਾਂ ਤੇਰੀ ਗੱਲ ਹੈਗੀ ਆ।
ਤੇ ਮੇਰਾ ਵੀ ਇਹੋ ਬੇਨਤੀ ਹੱਥ ਜੋੜ ਕੇ, ਇਹਦਾ ਇਕਵੰਜਾ ਵਾਲੇ ਫੋਨ ਕਰੇ ਕੋਈ ਤੇ ਇਹਦਾ ਕੋਈ ਅਠਵੰਜਾ ਵਾਲਾ ਕਰੇ, ਜੇ ਦੋਵੇਂ ਖੜੂ ਇੱਕ ਲੱਖ ਨੌ ਦੀਆਂ ਦੇਵਾਂਗੇ
ਕੱਲਾ ਲੱਗਾ ਵਾ। ਅੱਛਾ ਜੀ, ਠੀਕ ਹੈ ਜੀ,
ਨੌ ਹਜ਼ਾਰ ਠੀਕ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਬਸ।
ਲਓ ਜੀ, ਜੋ ਇੱਕ
ਮੇਰਾ ਵੀਰ ਇਹੋ ਮੇਰੀ ਬੇਨਤੀ ਹੱਥ ਜੋੜ ਕੇ, ਮੇਰਾ
ਹਾਂ,
ਠੀਕ ਹੈ ਜੀ,
ਵੀਰ ਝੋਟੀ ਸਾਂਭਣ ਵਾਲੀ ਏ, ਮੇਰਾ ਵੀਰ ਫੋਨ ਲਾਉਣ ਵਾਲਾ ਕੰਮ ਨਾ ਕਰੇ, ਜਿਹਨੇ ਸਾਹਮਣੇ ਉਹੀ ਫੋਨ ਲਾਵੇ ਮੇਰਾ ਵੀਰ।
ਠੀਕ ਹੈ,
ਨੌ ਹੀ ਲਾਵੇ। ਨਹੀਂ
ਯਾਰ ਕੋਈ ਦਿਹਾੜੀ ਜਾ ਕੇ ਉਹ ਪਰੇਸ਼ਾਨ ਤੱਕ ਦੁੱਧੋਂ ਘੱਟ ਵੀ ਸਕਦਾ
ਠੀਕ ਹੈ ਜੀ।
ਕਰ ਵੀ ਸਕਦਾ, ਕਰ ਸਕਦਾ।
ਵਾ, ਮੇਰਾ ਵੀਰ ਮੈਨੂੰ ਫੋਨ ਨਾ ਪਾਏ, ਪਰੇਸ਼ਾਨ ਨਾ ਕਰੇ ਕੋਈ।
ਨਹੀਂ ਨਹੀਂ ਕਰਦਾ
ਨਹੀਂ, ਬਿਲਕੁਲ ਸਿਆਣੀ ਗੱਲ ਆ ਜੀ, ਸਿਆਣੀ ਗੱਲ ਆ।
ਹਾਂ, ਤੇ ਬਸ ਝੋਟੀ ਸਿਰਾ ਹੀ ਜੇ ਵੇਖ ਲਓ ਦਾ।
ਨਹੀਂ, ਝੋਟੀ 'ਚ ਕੋਈ ਸ਼ੱਕ ਨਹੀਂ,
ਨਹੀਂ, ਕੋਈ ਕਮੀ ਨਹੀਂ।
ਤੇ ਜਿੰਨੇ ਦੀ ਮੈਂ ਜੋੜੀ ਦੇਤੀ ਨਾ, ਚਲੋ ਮੈਂ ਮਹਾਰਾਜ ਦਾ ਨਾਂ ਆ, ਦੋ ਨੰਬਰ 'ਤੇ ਮੁੱਲ ਲਵਾ ਲੇ, ਲੱਖੋਂ ਬਾਹਰ ਦੋ ਨੰਬਰ ਚ ਇੰਨੇ ਦੀਆਂ ਵਾ।
ਮੂਰਤੀ ਆ।
ਹਾਂ, ਨਹੀਂ ਆ ਪੰਤਾਲੀ ਛਿਆਲੀ ਦੇ ਦੁੱਧ ਹੈ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਪੰਤਾਲੀ ਛਿਆਲੀ ਦੀ ਉਹ ਉਹਦਾ ਪੰਜਾਹ ਪਚਵੰਜਾ ਦੀ ਆਓ, ਲੱਖ ਦਾ ਜੋੜਾ ਇੱਕ ਪਚਾਨਵੇਂ ਛਿਆਨਵੇਂ
ਚਲੋ ਵਰੇ ਵਰੇ
ਹਾਂ ਹਾਂ,
ਲੱਖ ਦਾ ਜੋੜਾ।
ਤੁਹਾਡੇ ਆ ਮਹਾਰਾਜ, ਦੁੱਧ ਕਿਸ ਦੇ ਘਰ ਜਾਊਗਾ।
ਹਾਂ, ਪਰ ਦੋਵੇਂ ਦੇ ਮਗਰ ਬੱਚੇ ਵੇਲੋ ਹਰੀ ਕੈਮ ਜੀ,
ਨਹੀਂ ਲੈਣੀਆਂ ਲਾਭ ਕਰੇ ਮਹਾਰਾਜ।
ਨਹੀਂ ਤਾਜੀ
ਬਿਲਕੁਲ ਬਿਲਕੁਲ ਕਾਇਮ ਹੈ ਜਵਾਕ ਦੋਵੇਂ ਤੇ ਬਿਲਕੁਲ ਜਿਹੜੇ ਨਾਰਮਲ ਰੇਟ ਪਾਤਾ ਵੀਰ ਨੇ, ਤੋਂ ਪਰੇ ਰੱਬ ਦਾ ਨਾਂ ਹੀ ਆ।
ਬਿਲਕੁਲ ਬੱਚੇ ਹਰੀ ਕੈਮ ਜੀ ਵੇਲੋ ਮਗਰ। ਛੋਟੇ ਮੁੱਲ ਪਾਤੇ। ਹੁਣ ਮੇਰਾ ਵੀਰ ਇਹਨਾਂ ਕਹੇ ਲੱਖ ਦੀਆਂ ਵੀਰ ਜੀ ਦੇ ਦਿਓ, ਇੱਕ ਲੱਖ ਪੰਜ ਦੀਆਂ,
ਲੋੜ
ਅੱਛਾ ਜੀ,
ਤੇ ਵੀਰ ਜੀ ਪਹੁੰਚ ਪਹੁੰਚ ਕੋਈ ਵਿੱਚ ਨਹੀਂ ਹੈਗੀ।
ਨਹੀਂ ਬਣੀ। ਨਹੀਂ ਜੀ ਕੋਈ।
ਇੱਕ ਲੱਖ ਨੌ ਦੀ ਆਪਾਂ ਲਵਾਂਗੇ
ਠੀਕ ਹੈ ਜੀ,
ਹਾਂ ਨਾ ਹੀ ਬਸ।
ਬਸ। ਹਾਂ ਨਾ ਜੀ, ਉਦਾਂ ਇੱਕ ਲੱਖ ਦਸ ਗਿਣ ਕੇ ਹਜ਼ਾਰ ਛੋੜ।
ਠੀਕ ਹੈ, ਠੀਕ ਹੈ ਜੀ। ਹਾਂ ਨਾ ਇੱਕ ਲੱਖ ਨੌ। ਠੀਕ ਹੈ ਜੀ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।